ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ। ਤੇ ਸੰਗਤਾਂ ਦਾ ਇਕੱਠ ਜਿਹੜਾ ਕੱਲ ਨਾਲੋਂ ਬਈ ਦੁੱਗਣਾ ਹੋ ਗਿਆ ਆ। ਦੇਖੋ ਤਾਂ ਸਹੀ, ਹੁਣ ਤੁਸੀਂ ਕੱਲ ਸ਼ਾਮ ਦੀ ਵੀਡੀਓ ਵੀ ਤੁਸੀਂ ਦੇਖੀ ਹੋਣੀ ਆ।
ਤਜੀ ਨ ਜਾਈ ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ।
ਮੇਰਾ ਪੁੱਤ।
ਇਹ ਆ ਇਹ ਮੱਖਣ ਤੇ ਵਾਹ, ਨਾਂ ਕਿੱਡੇ ਸੋਹਣੇ ਰੱਖੇ ਵੇ ਓਏ।
ਅਰਜਨ। ਇਹਨਾਂ ਦੀ ਵੀ ਬਾਬੇ ਦੋਵਾਂ ਦੀ ਜੋੜੀ ਆ।
ਪੁੱਤ।
ਬਾਬਾ ਗੁਰਦੇਵ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਵਿਚਾਰਾਂ ਕਰੀ ਜਾਂਦੇ ਨੇ। ਆ ਝੂਲ ਦੇ ਨਿਸ਼ਾਨ ਜਿਹੜੇ ਆ ਦਲ ਪੰਥ ਦੇ, ਵਾਹ, ਪਾ ਪਾ ਕੇ ਪੀ ਜਾਂਦੇ ਆ।
ਸ਼ਰਦਾਈ ਪੀਤੀ ਹੈ।
ਸ਼ਰਧਾਈ ਪੀਤੀ ਹੈ। ਹੋਰ ਠੀਕ ਹੈ? ਕਿਹਦੇ ਨਾਲ ਆਇਆ? ਕਿਹਦੇ ਨਾਲ ਆਇਆ?
ਆਪਣੇ ਨਾਨਕੇ ਨਾਲ।
ਜੀ ਪਾ।
ਕਿਆ ਨਾਮ ਹੈ ਇਹਦਾ?
ਤੂਫਾਨ ਜੀ।
ਤੂਫਾਨ, ਠੀਕ ਹੈ ਜੀ। ਸੇਵਾ
ਦੋਵਾਂ ਦੀ ਜੋੜੀ ਭਜਾਉਂਦਾ ਇੱਕ ਸਿੰਘ ਹੈਗਾ।
ਇਹਦਾ ਨਾਂ ਕਿਆ ਹੈ?
ਇਹਦਾ ਪਹਿਲਵਾਨ ਹੁੰਦਾ ਮਿੰਦਾ।
ਅੱਛਾ, ਉਹ ਮਿੰਦਾ। ਤੇ ਇਹਦੀ ਸੇਵਾ ਕੌਣ ਕਰਦੇ? ਉਹ ਸਿੰਘ?
ਹਾਂਜੀ, ਉਹ ਸਿੰਘ ਹੀ ਕਰਦਾ।
ਕਰੀ ਜਾਂਦੇ ਗੱਦੀ ਨਾਲ ਘੋੜਾ।
ਅੱਛਾ ਜੀ।
ਹਾਂਜੀ, ਆਇਓ ਤੁਹਾਨੂੰ ਹੁਣ ਦਿਖਾਉਂਦੇ ਆ।
ਸੁਣਦਾ ਪੂਰੀ ਹੈ।
ਆਰਚੀ ਨਗਾਰਿਆਂ ਵਾਲਾ ਘੋੜਾ ਏ।
ਓਕੇ।
ਜੰਗੀ ਘੋੜਾ।
ਤੇ ਜੰਗੀ ਘੋੜਾ ਹੈ।
ਹਾਂਜੀ।
ਤੇ ਨਗਾਰਾ ਇਹਦੇ ਪਰ ਰੱਖਦੇ ਹੈ ਨਾ?
ਹਾਂਜੀ। ਬਾਬੇ।
ਕਿਦਾਂ?
ਸਿਰ ਤੇ ਖੰਡਾ ਵੇਖੋ।
ਸਿਰ ਤੇ ਖੰਡਾ ਹੈ?
ਹਾਂਜੀ, ਵੇਖੋ।
ਅੱਛਾ।
ਸਿਰ ਤੇ ਖੰਡਾ।
ਦਿਲ ਤਾਂ ਚੱਕ ਕੇ ਹੈ।
ਹਾਂਜੀ।
ਵੀ ਇੰਨੇ ਖੁਸ਼ ਹੋਏ ਦਰ ਪੰਥ ਜਾ ਕੇ।
ਹਾਂਜੀ।
ਇਹ ਕੋਈ ਪੁਰਾਣੇ ਜਨਮ ਸੀਗੇ?
ਇਹ ਬਾਬਾ ਜੀ ਦੂਜਾ 5 ਲੱਖ ਅਸੀਂ ਲਿਆ ਤਾਂ ਸੀ 3 ਲੱਖ ਦਾ ਸੀ। ਬਾਅਦ ਚੋਂ ਸਾਡੇ ਬਾਬਿਆਂ ਕੋਲ, ਮਹਾਂਪੁਰਸ਼ਾਂ ਕੋਲ ਆਏ ਸੀ, ਆਂਦਾ ਸੀ 15,000 ਰੁਪਇਆ ਇਹਦਾ 15 ਲੱਖ ਮਿਲਦਾ, ਸਾਨੂੰ ਦੇ ਦਿਓ ਘੋੜਾ। ਬਾਬਾ ਜੀ ਨੇ ਦਿੱਤਾ ਹੀ ਨਹੀਂ।
ਸਿੰਘ ਸਾਹਿਬ ਜੀ, ਇਹ ਉਹਨਾਂ ਦੀ ਸਵਾਰੀ ਦਾ ਜਿਹੜਾ ਘੋੜਾ ਹੈ, ਜਦ ਵੀ ਮਹੱਲੇ ਦੇ ਉੱਪਰ ਬਾਬਾ ਜੀ ਵੱਡੇ ਵੱਡੇ ਮਹੱਲਿਆਂ ਤੇ ਇਸ ਘੋੜੇ ਦੇ ਉੱਪਰ ਸਵਾਰ ਹੁੰਦੇ ਨੇ। ਸੋ ਇਹ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਦੀ ਸਵਾਰੀ ਦਾ ਘੋੜਾ ਹੈ। ਨਾਲੇ ਘੋੜੇ ਆ ਉਹ ਲੱਗਣਗੇ ਗਾੜੀ, ਇਥੋਂ ਦਾ ਤਖਤ ਦੇ ਘੋੜੇ ਵੀ ਜਿਹੜੇ ਪੰਜ ਨੇ ਉਹ ਲੱਗਣਗੇ।
ਅੱਛਾ ਜੀ।
ਨਿਸ਼ਾਨ ਨਗਾਰੇ ਸਾਰੇ ਸਿੱਖ ਪੰਥ ਦੀ ਮਰਜ਼ਾਦਾ ਅਨੁਸਾਰ ਜਿਹੜਾ ਹੈ, ਉਹ ਹੱਲਾ ਤਖਤ ਤੋਂ ਜਿਹੜਾ ਹੈ ਆਰੰਭ ਹੋਊਗਾ। ਇੱਥੇ ਹੱਲੇ ਵਾਲਾ ਚੌਂਕ ਹੈ, ਉੱਥੇ ਆ ਕੇ ਹੱਲਾ ਹੋਊਗਾ।
ਅੱਛਾ ਜੀ। ਵਾਹ ਜੀ ਵਾਹ, ਇਹ ਆ ਬਈ ਸੁੰਦਰ ਅਨਮੋਲ ਸਿੰਘ, ਇਹ ਗੱਦੀ ਦਾ ਘੋੜਾ ਬਈ ਇਹਦੇ ਉੱਤੇ। ਤੇ ਬਾਕੀ ਆਹ ਜਿਹੜਾ ਨਜ਼ਾਰਾ ਹੈ ਨਾ, ਗੋਦਾਵਰੀ ਚਾਹੇ ਪੂਰੇ ਉਫਾਨ ਤੇ ਆ ਆਪਣੇ, ਪਰ ਜਿਹੜੀ ਆ ਸ਼ਾਮ ਨੂੰ ਇੱਥੇ ਗੁਰਬਾਣੀ ਦੇ ਨਾਲ ਜਿਹੜਾ ਇੱਥੇ ਰਸ ਘੁਲਦਾ ਪਿਆ ਨਾ, ਇਹ ਤਾਂ ਬਈ ਦੇਖਿਆ ਹੀ ਨਜ਼ਾਰਾ ਬਣਦਾ ਯਾਰ।